ਪਿਆਰ 'ਚ ਮਿਲੀ ਬੇਵਫਾਈ, ਉੱਤੋਂ ਬੇਰੁਜ਼ਗਾਰੀ ਤੇ ਬੰਦੇ ਕੋਲ ਡਿਗਰੀਆਂ ਵੀ ਕਾਫੀ ਸਾਰੀਆਂ ਹੋਣ ਤੇ ਬੰਦਾ ਪਰੇਸ਼ਾਨ ਹੋ ਜਾਂਦਾ ਵੀ ਚਾਰੋਂ ਪਾਸਿਓਂ ਮੁਸੀਬਤਾਂ ਮੈਨੂੰ ਹੀ ਘੇਰਾ ਪਾਈ ਜਾਂਦੀਆਂ। ਮੈਂ ਇਹੋ ਜਿਹਾ ਕਿਹੜਾ ਗੁਨਾਹ ਕਰ ਬੈਠਾ ਵੀ ਜੇ ਮੈਂ ਪੜ੍ਹਾਈ ਕਰ ਲਈ, ਮਾਸਟਰਸ ਡਿਗਰੀ ਕਰ ਲਈ, ਮੇਰਾ ਵਿਆਹ ਵੀ ਹੋ ਗਿਆ, ਵਿਆਹ ਵੀ ਮੇਰਾ ਆਪਣੀ ਮਰਜ਼ੀ ਨਾਲ ਯਾਨੀ ਕਿ ਪ੍ਰੇਮ ਵਿਵਾਹ ਹੋਇਆ, ਬੱਚੇ ਵੀ ਆ, ਤੇ ਉਹਦੇ ਬਾਵਜੂਦ ਮੁਸੀਬਤਾਂ ਮੇਰਾ ਪਿੱਛਾ ਨਹੀਂ ਛੱਡ ਰਹੀਆਂ। ਮਾਮਲਾ ਉੱਤਰ ਪ੍ਰਦੇਸ਼ ਦੇ ਚਿੱਤਰਗੁਪਤ ਦੇ ਲਾਗੋਂ ਸਾਹਮਣੇ ਆਇਆ, ਜਿੱਥੇ ਮਿਥਲੇਸ਼ ਨਿਸ਼ਾਦ ਨਾਮ ਦਾ ਇੱਕ ਜਿਹੜਾ ਨੌਜਵਾਨ ਆ, ਇਹ ਥੱਕ ਹਾਰ ਕੇ, ਵੈਸੇ ਤਾਂ ਇਹਨੇ ਬੜੀ ਜਿਹੜਾ ਦਿਲ ਛੇਤੀ ਛੱਡ ਦਿੱਤਾ, ਇਹ ਲਾਈਨਾਂ ਦੇ ਉੱਤੇ ਲੰਮਾ ਪੈ ਜਾਂਦਾ ਵੀ ਟ੍ਰੇਨ ਆਏਗੀ, ਮੇਰੇ ਉੱਤੋਂ ਗੁਜ਼ਰ ਜਾਏਗੀ ਤੇ ਜ਼ਿੰਦਗੀ ਜਿਹੜੀ ਹੈ ਖਤਮ ਹੋ ਜਾਏਗੀ। ਪਰ ਟ੍ਰੇਨ ਦਾ ਜਿਹੜਾ ਡਰਾਈਵਰ ਸੀਗਾ, ਉਹਨੇ ਦੇਖਿਆ ਵੀ ਲਾਈਨਾਂ ਦੇ ਉੱਤੇ ਇੱਕ ਸ਼ਖਸ ਜਿਹੜਾ ਉਹ ਲੇਟਿਆ ਹੋਇਆ ਤੇ ਹਿਲਜੁਲ ਵੀ ਰਿਹਾ। ਡਰਾਈਵਰ ਨੇ ਸਮਝ ਵਰਤਦਿਆਂ ਕੀ ਕੀਤਾ, ਗੱਡੀ ਹੌਲੀ ਕਰ ਲਈ। ਜਦੋਂ ਗੱਡੀ ਅਚਾਨਕ ਹੌਲੀ ਹੋ ਗਈ, ਐਮਰਜੈਂਸੀ ਬ੍ਰੇਕ ਖਿੱਚ ਦਿੱਤੀ ਗਈ, ਤਾਂ ਆਸ-ਪਾਸ ਦੇ ਜਿਹੜੇ ਲੋਕ ਸੀਗੇ ਤੇ ਪਲੱਸ ਜਿਹੜਾ ਫਾਟਕ ਲੱਗਾ ਹੋਇਆ ਸੀ ਉਹਦੇ ਜਿਹੜੇ ਮੁਲਾਜ਼ਮ ਸੀ ਉਹ ਇੱਕਦਮ ਬਾਹਰ ਆ ਗਏ ਵੀ ਕੀ ਹੋ ਗਿਆ, ਗੱਡੀ ਤੇ ਅਸੀਂ ਜਿਹੜਾ ਇਹਨੂੰ ਹਰੀ ਝੰਡੀ ਦਿੱਤੀ ਹੋਈ ਆ। ਜਦੋਂ ਫਿਰ ਉਹਨਾਂ ਰੌਲਾ ਪਾਇਆ ਵੀ ਅੱਗੇ ਇੱਕ ਬੰਦਾ ਜਿਹੜਾ ਉਹ ਇਸ ਵਕਤ ਲਾਈਨਾਂ ਦੇ ਉੱਤੇ ਲੰਮਾ ਪਿਆ, ਵੀ ਉਹਨੂੰ ਉਠਾਓ। ਜਦੋਂ ਲੋਕ ਉਹਦੇ ਕੋਲ ਗਏ ਤਾਂ ਫਿਰ ਉਹਨੇ ਜਿਹੜੀ ਕਹਾਣੀ ਸੁਣਾਈ ਆ, ਜਿਹਦੀ ਮੈਂ ਭੂਮਿਕਾ ਤੁਹਾਨੂੰ ਸ਼ੁਰੂ ਦੇ ਵਿੱਚ ਦੱਸੀ, ਕਹਿੰਦਾ ਵੀ ਮੈਂ ਮਾਸਟਰ ਡਿਗਰੀ ਹਾਸਲ ਕੀਤੀ ਹੋਈ ਆ, ਵਿਆਹ ਮੇਰਾ ਹੋਇਆ, ਦੋ ਮੇਰੇ ਬੱਚੇ ਆ, ਪਰ ਮੇਰੇ ਕੋਲ ਨੌਕਰੀ ਹੈ ਨਹੀਂ। ਮੇਰੇ ਕੋਲ ਇਸ ਵਕਤ ਆਰਥਿਕ ਤੰਗੀ ਇੰਨੀ ਜ਼ਿਆਦਾ ਕਿ ਮੇਰੀ ਜਿਹੜੀ ਵਾਈਫ ਆ ਉਹ ਬੱਚਿਆਂ ਨੂੰ ਲੈ ਕੇ ਪੇਕੇ ਚਲੀ ਗਈ ਆ। ਮੈਂ ਉਹਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਮੇਰੇ ਨਾਲ ਵਾਪਸ ਚੱਲ, ਕੋਈ ਨਾ ਕੋਈ ਹੀਲਾ ਜਿਹੜਾ ਉਹ ਕੱਢ ਲਵਾਂਗੇ, ਕਿਤੇ ਨਾ ਕਿਤੇ ਅੱਜ ਨਹੀਂ ਭਲਕੇ ਪਰਸੋਂ ਕੰਮ ਆਪਾਂ ਨੂੰ ਮਿਲ ਜਾਏਗਾ, ਪਰ ਮੇਰੇ ਨਾਲ ਤਾਂ ਚੱਲ। ਪਰ ਕਹਿੰਦਾ ਵੀ ਜਿਹੜਾ ਮੇਰਾ ਸਹੁਰਾ ਪਰਿਵਾਰ ਆ ਉਹ ਮੇਰੇ ਪਰਿਵਾਰ ਨੂੰ ਯਾਨੀ ਕਿ ਮੇਰੀ ਬੀਵੀ ਨੂੰ ਤੇ ਮੇਰੇ ਬੱਚਿਆਂ ਨੂੰ ਮੇਰੇ ਨਾਲ ਹੀ ਨਹੀਂ ਤੋਰਨਾ ਚਾਹੁੰਦਾ। ਇਸੇ ਕਰਕੇ ਕਹਿੰਦਾ ਵੀ ਮੈਂ ਥੱਕ ਹਾਰ ਗਿਆ ਵੀ ਹੁਣ ਮੈਂ ਜੀ ਕੇ ਕਰਨਾ ਕੀ ਆ, ਜਦੋਂ ਮੇਰੀ ਵਾਈਫ ਮੇਰੇ ਨਾਲ ਤੁਰਨ ਨੂੰ ਤਿਆਰ ਨਹੀਂ, ਮੇਰਾ ਸਹੁਰਾ ਪਰਿਵਾਰ ਜਿਹੜਾ ਉਹ ਮੇਰੇ ਬੱਚੇ ਨਹੀਂ ਮੈਨੂੰ ਵਾਪਸ ਕਰ ਰਿਹਾ, ਤਾਂ ਮੈਂ ਜਿਉਂ ਕੇ ਕਰਨਾ ਕੀ ਆ। ਇਸੇ ਕਰਕੇ ਕਹਿੰਦਾ ਵੀ ਮੈਂ ਲਾਈਨਾਂ ਦੇ ਉੱਤੇ ਜਿਹੜਾ ਵਾ ਉਹ ਲੰਮਾ ਪੈ ਗਿਆ ਵੀ ਟ੍ਰੇਨ ਨਿਕਲ ਜਾਏਗੀ ਤੇ ਜ਼ਿੰਦਗੀ ਜਿਹੜੀ ਹੈ ਮੇਰੀ ਖਤਮ ਹੋ ਜਾਏਗੀ। ਖੈਰ, ਇਹ ਤਾਂ ਹੋਈ ਖਬਰ, ਪਰ ਸਵਾਲ ਤਾਂ ਇਹ ਖੜਾ ਹੁੰਦਾ ਵੀ ਹਾਲ ਹੀ ਦੇ ਵਿੱਚ 2024 ਦੀਆਂ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਮੁਕੰਮਲ ਹੋ ਕੇ ਹਟੀਆਂ ਨੇ, ਭਾਜਪਾ ਨੇ ਤਿਗੜਮਬਾਜੀ ਕਰਕੇ ਸਰਕਾਰ ਬਣਾ ਲਈ ਹੈ ਤੇ ਦਾਅਵੇ ਇਹੋ ਕੀਤੇ ਜਾ ਰਹੇ ਸੀਗੇ ਜਦ 2014 ਤੋਂ ਹੀ ਇਹ ਦਾਅਵੇ ਜਿਹੜੇ ਆ ਚੱਲਦੇ ਆ ਵੀ ਅਸੀਂ ਤਾਂ ਜਿਹੜਾ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣਾ, ਉਹਨਾਂ ਨੂੰ ਆਪਣਿਆਂ ਪੈਰਾਂ ਸਿਰ ਕਰ ਦੇਣਾ। ਪਰ ਹਾਲਾਤ ਤੁਸੀਂ ਦੇਖੋ, ਇਹ ਖਬਰ ਵੀ ਯੂਪੀ ਦੀ ਆ, ਉੱਤਰ ਪ੍ਰਦੇਸ਼ ਦੀ ਆ, ਜਿੱਥੇ ਇਹ ਨੌਜਵਾਨ ਬੇਰੁਜ਼ਗਾਰੀ ਤੋਂ ਤੰਗ ਆ ਤੇ ਉੱਤੋਂ ਉਸਦੇ ਹਾਲਾਤ ਵੀ ਇਸ ਵਕਤ ਜਿਹੜੇ ਆ ਕੋਈ ਬਹੁਤ ਵਧੀਆ ਨਹੀਂ ਆ, ਤੇ ਇਸੇ ਕਰਕੇ ਉਹ ਜਿਹੜਾ ਵਾ ਆਪਣੀ ਜ਼ਿੰਦਗੀ ਖਤਮ ਕਰਨ ਚੱਲਾ ਸੀ। ਸੋ ਇਹ ਖਬਰ ਜਿਹੜੀ ਆ ਇਹ ਬਹੁਤ ਸੰਜੀਦਗੀ ਦੇ ਨਾਲ ਲੈਣ ਵਾਲੀ ਆ ਕਿ ਇੱਕ ਸ਼ਖਸ ਜਿਹੜਾ ਵਾ ਉਹ ਉਸੇ ਸਟੇਟ ਨੂੰ ਬਿਲੋਂਗ ਕਰਦਾ ਜਿੱਥੇ ਦਮਗੱਜੇ ਮਾਰੇ ਜਾਂਦੇ ਆ ਲੀਡਰਾਂ ਵੱਲੋਂ ਕਿ ਜੀ ਇੱਥੇ ਤਾਂ ਸਭ ਕੁਝ ਬਹੁਤ ਵਧੀਆ ਚੱਲ ਰਿਹਾ, ਇੱਥੇ ਤਾਂ ਜਿਹੜੇ ਨੌਜਵਾਨ ਆ ਉਹਨਾਂ ਕੋਲ ਰੁਜ਼ਗਾਰ ਆ, ਪਰ ਹਾਲਾਤ ਤੁਸੀਂ ਦੇਖ ਲਓ। ਔਰ ਇਹ ਸਾਰੀਆਂ ਗੱਲਾਂ ਉਹ ਜਦੋਂ ਲੋਕ ਉਹਦੇ ਨਾਲ ਗੱਲਾਂ ਕਰਦੇ ਆ, ਉਹਨਾਂ ਨੂੰ ਦੱਸਦਾ ਪਿਆ ਵੀ ਮੇਰੇ ਬਹੁਤ ਬੁਰੇ ਹਾਲਾਤ ਨੇ, ਮੇਰੇ ਹਾਲਾਤ ਇਸ ਵਕਤ ਇਹੋ ਜਿਹੇ ਆ ਵੀ ਮੇਰੇ ਕੋਲ ਰੋਟੀ ਖਾਣ ਨੂੰ ਪੈਸੇ ਨਹੀਂ ਆ, ਤੇ ਇਸੇ ਕਰਕੇ ਕਹਿੰਦਾ ਮੇਰੀ ਜਿਹੜੀ ਪਤਨੀ ਆ ਉਹ ਆਪਣੇ ਪੇਕੇ ਗਈ ਸੀ, ਪਰ ਹੁਣ ਕਹਿੰਦਾ ਉਹਨਾਂ ਨੇ ਹੱਥ ਹੀ ਖੜੇ ਕਰ ਦਿੱਤੇ ਆ, ਉਹ ਕਹਿੰਦੇ ਵੀ ਤੇਰੇ ਕੋਲੋਂ ਹੋਣਾ ਹੀ ਕੱਖ ਨਹੀਂ। ਉਹਦਾ ਕਾਰਨ ਇਹ ਵੀ ਆ ਵੀ ਰੁਜ਼ਗਾਰ ਜਿਹੜਾ ਵਾ ਉਹ ਵਾਕਿਆ ਹੀ ਘਟਦਾ ਜਾ ਰਿਹਾ, ਬੇਰੁਜ਼ਗਾਰਾਂ ਦੀ ਇਸ ਵਕਤ ਗਿਣਤੀ ਜਿਹੜੀ ਆ ਉਹ ਨਿਰੰਤਰ ਵੱਧ ਰਹੀ ਆ। ਇਸੇ ਕਰਕੇ ਨੌਜਵਾਨ ਜਿਹੜੇ ਆ ਇਹ ਵਿਦੇਸ਼ਾਂ ਦਾ ਵੀ ਰੁਖ ਕਰ ਰਹੇ ਆ। ਭਾਵੇਂ ਵਿਦੇਸ਼ਾਂ ਦੇ ਵਿੱਚ ਜਾਣ ਵਾਸਤੇ ਇਹਨਾਂ ਦੇ ਮਾਤਾ-ਪਿਤਾ ਜ਼ਮੀਨ ਵੇਚਣ, ਕਿਸੇ ਕੋਲੋਂ ਕਰਜ਼ਾ ਲੈਣ, ਬੈਂਕ ਤੋਂ ਲੋਨ ਲੈਣ, ਪਰ ਕਰੀਏ ਕੀ? ਰਿਵਰਸ ਮਾਈਗ੍ਰੇਸ਼ਨ ਨਾਮ ਦੀ ਇੱਕ ਸ਼ਬਦ ਜਿਹੜਾ ਬੜਾ ਪ੍ਰਚਲਿਤ ਹੋਇਆ ਸੀਗਾ 2022 ਦੇ ਵਿੱਚ ਵੀ ਵਿਦੇਸ਼ਾਂ ਤੋਂ ਲੋਕ ਜਿਹੜੇ ਆ ਉਹ ਵਾਪਸ ਆਇਆ ਕਰਨਗੇ। ਐਦਾਂ ਦਾ ਕੁਝ ਵੀ ਨਹੀਂ ਹੋ ਰਿਹਾ। ਤੇ ਹਾਲਾਤ ਕੀ ਆ, ਤੁਸੀਂ ਇਸ ਚਿੱਤਰਗੁਪਤ ਸ਼ਹਿਰ ਜਿਹੜਾ ਉੱਥੇ ਜਿਹੜਾ ਰੇਲਵੇ ਸਟੇਸ਼ਨ ਹੈ ਚਿੱਤਰਕੂਟ, ਉੱਥੋਂ ਦੀ ਇਹ ਖਬਰ ਹੈ ਵੀ ਇੱਕ ਨੌਜਵਾਨ ਜਿਹੜਾ ਉਹ ਥੱਕ ਹਾਰ ਕੇ ਕਹਿੰਦਾ ਵੀ ਮੈਂ ਹੁਣ ਜੀਣਾ ਹੀ ਨਹੀਂ ਆ, ਮੈਂ ਚਾਰੇ ਪਾਸਿਓਂ ਘਿਰਿਆ ਪਿਆ ਤੇ ਮੇਰੇ ਕੋਲ ਨੌਕਰੀ ਕੋਈ ਨਹੀਂ। ਕਹਿੰਦਾ ਵੀ ਮੈਂ ਇਹ ਡਿਗਰੀਆਂ ਜਿਹੜੀਆਂ ਹਾਸਲ ਕੀਤੀਆਂ ਮੇਰੇ ਵਾਸਤੇ ਤਾਂ ਇਹ ਕੇਵਲ ਕਹਿੰਦਾ ਕਾਗਜ਼ ਨੇ, ਕਾਗਜ਼ਾਂ ਦਾ ਇੱਕ ਬੰਡਲ ਆ ਜਿਹੜੀਆਂ ਡਿਗਰੀਆਂ ਮੇਰੇ ਕੋਲ ਆ। ਸੋ ਹਾਲਾਤ ਇਸ ਵਕਤ ਜਿਹੜੇ ਆ ਇਸ ਦੇਸ਼ ਦੇ ਕਹਿ ਲਈਏ ਬੜੇ ਚਿੰਤਾਪੂਰਨ ਬਣੇ ਹੋਏ ਆ ਵੀ ਨੌਜਵਾਨਾਂ ਦੇ ਕੋਲ ਰੁਜ਼ਗਾਰ ਨਹੀਂ ਆ ਤੇ ਉਹਨਾਂ ਨੂੰ ਥੱਕ ਹਾਰ ਕੇ ਜਦੋਂ ਹੰਭ ਜਾਂਦਾ ਬੰਦਾ, ਕਿਉਂਕਿ ਤੁਸੀਂ ਪੈਸੇ ਵੀ ਕਿਸੇ ਕੋਲੋਂ ਕਿੰਨੀ ਕੁ ਵਾਰੀ ਫੜ ਲਓਗੇ, ਕਿੰਨੀ ਕੁ ਤੁਹਾਡਾ ਕੋਈ ਭੈਣ ਭਰਾ ਰਿਸ਼ਤੇਦਾਰ ਤੁਹਾਡੀ ਮਦਦ ਕਰ ਦੇਗਾ, ਤੇ ਜਦੋਂ ਫਿਰ ਬੰਦਾ ਥੱਕ ਹਾਰ ਜਾਂਦਾ ਨਾ, ਹੰਭ ਜਾਂਦਾ, ਤੇ ਫਿਰ ਉਹਨੂੰ ਲੱਗਦਾ ਵੀ ਇਹੋ ਹੀ ਇੱਕ ਹੱਲ ਹੈ। ਪਰ ਇਹ ਹੱਲ ਹੈ ਨਹੀਂ ਹੈ। ਉੱਦਾਂ ਬੰਦੇ ਨੂੰ ਲੜਨਾ ਚਾਹੀਦਾ ਜ਼ਿੰਦਗੀ ਦੇ ਵਿੱਚ, ਐਡੀ ਛੇਤੀ ਹਾਰ ਮੰਨਣੀ ਨਹੀਂ ਚਾਹੀਦੀ। ਸਮਾਂ ਹੁੰਦਾ, ਅੱਜ ਨਹੀਂ ਆਪਣੇ ਵੱਲ ਦਾ ਹੈਗਾ, ਕੱਲ ਹੋ ਜਾਏਗਾ। ਪਰ ਸਵਾਲ ਇਹ ਆ ਵੀ ਬੇਰੁਜ਼ਗਾਰੀ, ਸਵਾਲ ਇਹ ਹੈ ਵੀ ਨੌਕਰੀਆਂ ਦੀ ਘਾਟ ਹੈ। ਇਸੇ ਦੇ ਚੱਲਦਿਆਂ ਇਹ ਜਿਹੜਾ ਮਿਥਲੇਸ਼ ਨਾਂ ਦਾ ਸ਼ਖਸ ਹੈ, ਇਹਨੇ ਇਹੀ ਸੋਚਿਆ ਕਿ ਮੈਂ ਹੁਣ ਆਪਣੀ ਜ਼ਿੰਦਗੀ ਜਿਹੜੀ ਆ ਖਤਮ ਕਰ ਲਵਾਂ, ਪਰ ਡਰਾਈਵਰ ਦੀ ਜਿਹੜੀ ਸੂਝ-ਬੂਝ ਕਹਿ ਲਈਏ, ਇੰਟੈਲੀਜੈਂਸ ਕਹਿ ਲਈਏ, ਉਹਦੇ ਨਾਲ ਇਹਦੀ ਜਾਨ ਜਿਹੜੀ ਆ ਬਚ ਗਈ ਆ। ਸ਼ਾਇਦ ਹੁਣ ਇਹ ਖਬਰ ਜਦੋਂ ਹੁਣ ਵਾਇਰਲ ਹੋ ਰਹੀ ਆ, ਇਹਦਾ ਵੀਡੀਓ ਵਾਇਰਲ ਹੋ ਰਿਹਾ, ਤਾਂ ਸ਼ਾਇਦ ਕਿਸੇ ਦੇ ਮਨ ਮਿਹਰ ਪੈ ਜਾਵੇ ਤੇ ਇਹਨੂੰ ਕੋਈ ਬੰਦਾ ਜਿਹੜਾ ਵਾ ਉਹ ਰੁਜ਼ਗਾਰ ਦੇ ਦੇ।
Subscribe to One India channel and never miss an update.